ਮਿੱਤਰੋ, ਇਹ ਗੁਣਕਾਰੀ ਚਟਣੀ ਆ, ਇਹ ਤਾਜ਼ੀ ਬਣਾਈ ਸੀ ਆਪਾਂ, ਹੁਣ ਭੇਜਦੇ ਆ ਬੋਤਲਾਂ ਦੇ ਵਿੱਚ ਪਾ ਪਾ ਕੇ। ਆਹ ਦੇਖੋ, ਉਹ ਦੋ ਵੱਡੀਆਂ ਬੋਤਲਾਂ ਪਾਈਆਂ ਪਈਆਂ ਵਾ ਤੇ ਕੁਛ ਆ ਠੰਡੀ ਕਰ ਕਰਕੇ ਪਾਉਣੇ ਆ, ਥੋੜ੍ਹੀ ਜਿਹੀ ਗਰਮ ਆ ਹਜੇ, ਤੇ ਹਜੇ ਹੁਣੇ ਉਬਾਲਾ ਦੇ ਕੇ ਹਟੇ ਸੀ ਇਹਨਾਂ ਨੂੰ, ਤੇ ਹੁਣ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਰੱਖ ਕੇ ਤੇ ਠੰਡੀ ਕਰਕੇ ਆ ਛੋਟੀਆਂ ਬੋਤਲਾਂ 'ਚ ਪਾ ਰਹੇ ਆ, ਤੇ ਕੁਛ ਵੱਡੀਆਂ ਬੋਤਲਾਂ ਵੀ ਭੇਜਣੀਆਂ ਕਿਸੇ ਨੂੰ। ਤੇ ਆਹ ਲਓ ਜੀ, ਛੋਟੀਆਂ ਬੋਤਲਾਂ ਵੀ ਕੋਈ ਮੰਗਾ ਲੈਂਦਾ ਵੀਰ। ਤੇ ਮੈਂ ਮੈਸੇਜ ਪਾਇਆ ਸੀ ਕੱਲ੍ਹ ਵੀ, ਵੀ ਜਿਹਨੇ ਭਾਈ ਚਾਹੀਦੀ ਆ ਵੀ ਮੈਸੇਜ ਕਰ ਦਿਓ ਤੇ ਪਹੁੰਚਦੀ ਕਰ ਦਾਂਗੇ ਗੁੜ ਇਮਲੀ ਦੀ ਚਟਨੀ। ਪਰ 2 ਕੁ ਦਿਨ ਲੱਗਣਗੇ ਇਹਨੂੰ ਪਹੁੰਚਦੀ ਨੂੰ, 2 ਦਿਨਾਂ ਵਿੱਚ ਪਹੁੰਚ ਜਾਂਦੀ ਹੈ ਅਗਲੇ ਦੇ ਘਰੇ। ਬਸ ਜਿਨ੍ਹਾਂ ਵੀਰਾਂ ਨੇ ਮੰਗਾਈ ਆ, ਤੁਹਾਨੂੰ ਮਿਲਣ ਸਾਰ ਹੀ ਇਹਨੂੰ ਕਹਿਣਾ ਫਰਿੱਜ ਦੇ ਵਿੱਚ ਰੱਖਣਾ, ਫਰਿੱਜ ਦੇ ਵਿੱਚ ਲਾ ਲਿਓ। ਤੇ ਰੋਜ਼ ਇੱਕ ਚਮਚਾ, ਔਰਤਾਂ ਜਿਹੜੀਆਂ ਰੋਜ਼ ਇੱਕ ਚਮਚਾ ਲੈ ਲੈਣ, ਜਿਹੜੇ ਮਰਦ ਆ ਉਹ 2 ਦਿਨ ਛੱਡ ਕੇ ਇੱਕ ਚਮਚਾ ਲੈ ਲੈਣ। ਤਾਂ ਲੀਵਰ ਦੀ ਕੋਈ ਵੀ ਪ੍ਰੋਬਲਮ ਆ, ਲੀਵਰ ਦੇ ਵਿੱਚ ਗਰਮੀ ਆ, ਮਿਹਦੇ 'ਚ ਗਰਮੀ ਆ, ਉਹ ਸਾਰੀ ਲੋਟ ਕਰ ਦੂਗੀ। ਕਬਜ਼ ਰਹਿੰਦੀ ਆ, ਚਾਹੇ ਵੇਟ ਜ਼ਿਆਦਾ ਵੱਧਦਾ ਵਾ, ਉਹਨਾਂ ਵਾਸਤੇ ਵੀ, ਕਿਸੇ ਨੂੰ ਭੁੱਖ ਨਹੀਂ ਲੱਗਦੀ, ਵੀ ਪਾਚਨ ਸ਼ਕਤੀ ਖਰਾਬ ਆ ਜਿਨ੍ਹਾਂ ਦੀ, ਉਹਨਾਂ ਵਾਸਤੇ ਇਹ ਬਹੁਤ ਵਧੀਆ ਵਾ ਜਿਹੜੀ ਗੁੜ ਇਮਲੀ ਦੀ ਚਟਣੀ ਆ। ਆਹ ਲਓ, ਛੋਟੀਆਂ ਬੋਤਲਾਂ ਵੀ ਪੈਕ ਕਰਤੀਆਂ ਆਪਾਂ, ਵੱਡੀਆਂ ਵੀ ਕਰਤੀਆਂ ਪੈਕ, ਤੇ ਇਹ ਭੇਜ ਦੇਣੀਆਂ ਆਪਾਂ ਹੁਣ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਮੰਗਾਈ ਆ, ਉਹਨਾਂ ਕੋਲੇ ਆਪਾਂ ਪਹੁੰਚਦੀ ਕਰ ਦੇਣੀ ਆ ਇਹ। ਤੇ ਬਾਕੀ ਜਿਹੜੇ ਰਹਿ ਗਏ ਆ, ਉਹ ਵੀ ਦੱਸ ਦਿਓ, ਤੇ ਫਿਰ ਆਪਾਂ 2-3 ਦਿਨਾਂ ਬਾਅਦ ਫਿਰ ਦੁਬਾਰੇ ਬਣਾਵਾਂਗੇ ਤੇ ਉਹਨਾਂ ਨੂੰ ਵੀ ਪਹੁੰਚਦੀ ਕਰਾਂਗੇ।